ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Veg Cooking ਚੈਨਲ ਦੇ ਵਿੱਚ। ਕਿਵੇਂ ਹੋ ਤੁਸੀਂ ਸਾਰੇ? ਆਪਾਂ ਸਾਰੇ ਠੀਕ ਹੈ ਜੀ। ਤੇ ਅੱਜ ਆਪਾਂ ਹੋਲੀ ਦੀ ਸਪੈਸ਼ਲ recipe ਬਣਾਵਾਂਗੇ, ਜਿਹਨੂੰ ghujiya ਕਹਿੰਦੇ ਆ। ਤੇ ਸਾਰਿਆਂ ਨੇ ਬਣਾਂਗਾ ਜੀ, ਆਪਾਂ ਵੀ ਬਣਾਵਾਂਗੇ। ਤੇ ਬਹੁਤ ਈਜੀ ਬਣ ਜਾਂਦੀਆਂ ਇਹ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੀਆਂ ਇਹ। ਤੇ ਤੁਸੀਂ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਇਹਦੇ ਲਈ ਆਪਾਂ ਸਮਾਨ ਜਿਹੜਾ ਆਪਾਂ ਨੂੰ ਚਾਹੀਦਾ ਉਹ ਆਪਾਂ ਵੇਖ ਲੈਂਦੇ ਹਾਂ ਜੀ। ਇਹਦੇ ਲਈ ਆਪਾਂ ਇੱਕ ਕੌਲੀ ਮੈਦਾ ਲਿਆ ਏ ਤੇ ਆਪਾਂ ਤਿੰਨ ਤਰ੍ਹਾਂ ਦੇ ਡਰਾਈ ਫਰੂਟ ਲਏ ਆ। ਇਹ ਇਹ ਕੋਕੋਨਟ ਦਾ ਬਰਾਦਾ ਹੈ ਜੀ ਤੇ ਇਹ ਸੁੱਕਾ ਦੁੱਧ ਹੈ ਤੇ ਇਹਨੇ ਆਪਾਂ ਪੀਸੀ ਹੋਈ ਖੰਡ ਲਈ ਹੈ ਤੇ ਆਹ ਥੋੜ੍ਹੇ ਜਿਹੇ ਮਗਜ ਤੇ ਆਪਾਂ ਦਾਖਾਂ ਲਈਆਂ ਏ। ਤੇ ਇਹ ਆਪਾਂ ਅੱਧੀ ਕੁ ਕੌਲੀ ਕੌਲੀ ਕੁ ਮਲਾਈ ਦੀ ਲਈ, ਜਿੰਨੀ ਕੁ ਆਪਾਂ ਨੂੰ ਲੋੜ ਪਈ ਆਪਾਂ ਪਾ ਲਾਂਗੇ। ਤੇ ਹੁਣ ਆਪਾਂ ਪਹਿਲਾਂ ਆਟਾ ਬਣਾ ਕੇ ਤਿਆਰ ਕਰਦੇ ਹਾਂ ਗੁੰਨ ਕੇ। ਤੇ ਆਪਾਂ ਮੈਦਾ ਪਾ ਲਿਆ ਜੀ, ਇਹਦੇ ਵਿੱਚ ਥੋੜ੍ਹਾ ਜਿਹਾ ਪਾ ਲਾਂਗੇ ਆਪਾਂ ਤੇਲ ਤੇ ਉਹਨਾਂ ਨੂੰ ਸਾਰਿਆਂ ਨੂੰ ਮਿਕਸ ਕਰ ਲਾਂਗੇ ਆਪਾਂ। ਮੁੱਠੀ ਜਿਹੀ ਬਣਾ ਕੇ ਦੇਖਾਂਗੇ ਤਾਂ ਆਪਾਂ ਨੂੰ ਵੱਧ ਘੱਟ ਤੇਲ ਦਾ ਪਤਾ ਲੱਗ ਜੂ ਵੀ ਕਿੰਨਾ ਕੁ ਪਾਉਣਾ ਹੈ। ਤੇ ਜਦੋਂ ਮੁੱਠੀ ਜਿਹੀ ਵੱਜ ਗਈ ਤਾਂ ਆਪਣਾ ਇਹ ਜਿਹੜਾ ਆਟਾ ਇਹ ਬਿਲਕੁਲ ਠੀਕ ਹੈ। ਤੇ ਐਵੇਂ ਮੁੱਠੀ ਵੱਜਣੀ ਚਾਹੀਦੀ ਹੈ। ਹੁਣ ਆਪਾਂ ਇਹਨੂੰ ਨੋਰਮਲ ਟੈਂਪਰੇਚਰ 'ਤੇ ਜਿਹੜਾ ਆਪਣਾ ਪਾਣੀ ਹੁੰਦਾ ਉਹਦੇ ਨਾਲ ਹੀ ਗੁੰਨਣਾ ਹੈ ਆਪਾਂ। ਤੇ ਆਪਾਂ ਆਟਾ ਗੁੰਨ ਲੈਂਦੇ ਹਾਂ ਜੀ। ਤੇ ਗੁੰਨ ਕੇ ਆਪਾਂ ਇਹਨੂੰ ਰੈਸਟ ਲਈ ਰੱਖਾਂਗੇ ਜੀ। ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਜੀ। ਤੇ ਜਿਹਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਕਰ ਲਓ ਜੀ। ਤੇ ਆਪਾਂ ਨੂੰ ਸਪੋਰਟ ਕਰਨ ਲਈ ਧੰਨਵਾਦ ਜੀ, ਜਿਹੜੇ ਆਪਣੀ ਵੀਡੀਓ ਦੇਖਦੇ ਆ। ਤੇ ਆਪਾਂ ਨਰਮ ਆਟਾ ਗੁੰਨ ਕੇ ਤਿਆਰ ਕਰ ਲਿਆ ਜੀ। ਤੇ ਹੁਣ ਆਪਾਂ ਇਹਨੂੰ ਨਾ ਗਿੱਲੇ ਪੋਣੇ ਨਾਲ ਢੱਕ ਕੇ ਰੱਖਣਾ, ਨਹੀਂ ਤਾਂ ਇਹਨੇ ਸੁੱਕ ਜਾਣਾ ਹੈ। ਆਪਾਂ ਪੋਣਾ ਗਿੱਲਾ ਕਰਕੇ ਨਿਚੋੜ ਲਿਆ ਸੀਗਾ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਫਿਲਿੰਗ ਭਰਨੀ ਹੈ ਨਾ, ਤੇ ਉਹਨੂੰ ਆਪਾਂ ਸਟਫਿੰਗ ਭਰਨੀ ਜਿਹੜੀ, ਉਹਨੂੰ ਆਪਾਂ ਤਿਆਰ ਕਰਕੇ ਰੱਖਾਂਗੇ, ਜਿਹੜਾ ਵਿੱਚ ਆਪਾਂ ਉਹਦੇ ghujiya ਦੇ ਵਿੱਚ ਭਰਾਂਗੇ। ਇਹ ਸਾਰੀਆਂ ਚੀਜ਼ਾਂ ਆਪਾਂ ਪਾ ਲਈਆਂ ਏ। ਸੁੱਕਾ ਦੁੱਧ ਤੇ ਨਾਰੀਅਲ ਦਾ ਬਰਾਦਾ ਪਾ ਲਿਆ ਆਪਾਂ। ਤੇ ਜਿਹੜੇ ਡਰਾਈ ਫਰੂਟ ਹੈ ਵੀ ਵਿੱਚ ਪਾ ਲਾਂਗੇ ਸਾਰੇ। ਇਹ ਆਪਾਂ ਬਰੀਕ ਬਰੀਕ ਕੱਟ ਲਏ ਸੀ, ਖੰਡ ਵੀ ਵਿੱਚ ਪਾਤੀ ਆਪਾਂ। ਤੇ ਹੁਣ ਆਪਾਂ ਇਹਨੂੰ ਮਲਾਈ ਨਾਲ, ਇਹਦੇ ਵਿੱਚ ਮਲਾਈ ਮਿਕਸ ਕਰਾਂਗੇ, ਕਿਉਂਕਿ ਆਪਾਂ khoa ਤਾਂ ਬਣਾਇਆ ਨਹੀਂ, ਇਹ ਖੋਏ ਦਾ ਕੰਮ ਕਰੂਗਾ। ਬਹੁਤ ਹੀ ਜ਼ਿਆਦਾ ਟੇਸਟੀ ਬਣਿਆ ਸੀ ਇਹ, ਖੋਏ ਤੋਂ ਵੀ ਕਿਤੇ ਜ਼ਿਆਦਾ ਸਵਾਦ ਬਣਦਾ ਸੀਗਾ। ਤੇ ਇੱਕ ਵਾਰੀ ਤੁਸੀਂ ਜ਼ਰੂਰ ਟਰਾਈ ਕਰਨਾ ਇਹਨੂੰ। ਬਿਨਾਂ ਖੋਏ ਤੋਂ ਹੀ ਆਪਾਂ ਖੋਏ ਵਾਲੀਆਂ ghujiya ਬਣਾ ਲਈਆਂ। ਲਓ ਜੀ, ਆਪਾਂ ਐਵੇਂ ਕਰਕੇ ਇਹਨੂੰ ਤਿਆਰ ਕਰ ਲਿਆ। ਬਾਹਲਾ ਗਿੱਲਾ ਨਹੀਂ ਤੁਸੀਂ ਰੱਖਣਾ, ਐਵੇਂ ਭੁਰਭੁਰਾ ਜਿਹਾ ਕਰਨਾ ਜਦੋਂ ਆਪਾਂ ਫਰਾਈ ਕੀਤਾ, ਨਹੀਂ ਤਾਂ ਫਿਰ ਇਹਨੇ ਪਿਘਲ ਕੇ ਬਾਹਰ ਆ ਜਾਣਾ ਜੇ ਆਪਾਂ ਬਾਹਲਾ ਗਿੱਲਾ ਜਿਹਾ ਕਰ ਲਿਆ ਤਾਂ ਇਹਨੂੰ। ਤੇ ਹੁਣ ਆਪਣਾ ਆਟੇ ਨੇ ਵੀ ਰੈਸਟ ਕਰ ਲਿਆ ਜੀ। ਤੇ ਹੁਣ ਆਪਾਂ ਇਹਨੂੰ ਇੱਕ ਵਾਰੀ ਫੇਰ ਮਲ ਲਾਂਗੇ।
ਤੇ ਆਪਾਂ ਫਿਰ ਇਹਨਾਂ ਨੂੰ ਦੋ ਭਾਗਾਂ ਦੇ ਵਿੱਚ ਡਿਵਾਈਡ ਕਰਾਂਗੇ। ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਆ ਜੀ, ਤੁਸੀਂ ਜ਼ਰੂਰ ਟਰਾਈ ਕਰਿਓ ਇੱਕ ਵਾਰੀ। ਤੇ ਹੁਣ ਆਪਾਂ ਇਹਨੂੰ ਲੰਮਾ ਕੱਟ ਲਾਂਗੇ ਤੇ ਇਹਦੇ ਛੋਟੀਆਂ ਛੋਟੀਆਂ ਆਪਾਂ ਪੇੜੇ ਬਣਾ ਲਾਂਗੇ, ਕਿਉਂ ਆਪਾਂ ਆਪਾਂ ਬੇਲ ਕੇ ਰੋਟੀਆਂ ਬਣਾਉਣੀਆਂ ਇਹਦੀਆਂ ਛੋਟੀਆਂ ਛੋਟੀਆਂ। ਬਸ ਐਡੇ ਐਡੇ ਕੁ ਪੇੜੇ ਆਪਾਂ ਬਣਾ ਲਾਂਗੇ ਸਾਰੇ। ਤੇ ਹੁਣ ਆਪਾਂ ਇਹਨਾਂ ਨੂੰ ਬੇਲ ਲਾਂਗੇ ਜੀ। ਤੇ ਬੇਲ ਕੇ ਆਪਾਂ ਐਵੇਂ ਇੰਨੀ ਕੁ ਰੋਟੀ ਬੇਲਣੀ ਹੈ, ਰੋਟੀ ਵਾਂਗੂ ਛੋਟੀ ਜੀ, ਤੇ ਆਪਾਂ ਸਾਰੀਆਂ ਇਕੱਠੀਆਂ ਹੀ ਬੇਲ ਕੇ ਰੱਖ ਲਾਂਗੇ। ਫਿਰ ਆਪਾਂ ਹੌਲੀ ਹੌਲੀ ਭਰ ਕੇ ਰੱਖੀ ਚੱਲਾਂਗੇ। ਤੇ ਹੁਣ ਐਵੇਂ ਕਰਕੇ ਵਿਚਾਲੇ ਇਹਦੇ ਜਿਹੜਾ ਆਪਾਂ khoa ਬਣਾ ਕੇ ਰੱਖਿਆ, ਇਹਦੇ ਵਿਚਾਲੇ ਭਰਨਾ ਹੈ, ਜਮਾਂ ਵਿਚਾਲੇ ਧਰਨਾ ਹੈ ਤੇ ਸਾਈਡਾਂ 'ਤੇ ਆਪਾਂ ਪਾਣੀ ਲਾ ਲੈਣਾ ਹੈ। ਫਿਰ ਆਪਾਂ ਇਹਨੂੰ ਸੀਲ ਕਰ ਦੇਣਾ ਚਾਰੇ ਪਾਸਿਓਂ। ਤੁਸੀਂ ਚੰਗੀ ਤਰ੍ਹਾਂ ਨਾਲ ਇਹਨੂੰ ਸੀਲ ਕਰਨਾ ਜਿਹੜੀ ਆਪਣੀ ghujiya ਹੈ, ਤੇ ਨਹੀਂ ਤਾਂ ਇਹਦੇ ਵਿੱਚੋਂ ਫਿਲਿੰਗ ਨਿਕਲ ਜੂਗੀ ਜਦੋਂ ਆਪਾਂ ਇਹਨੂੰ ਫਰਾਈ ਕਰਾਂਗੇ। ਤੇ ਪਾਣੀ ਤੁਸੀਂ ਜ਼ਰੂਰ ਲਾਉਣਾ ਹੈ। ਆਪਣੇ ਕੋਲੇ ਸਾਂਚਾ ਜਿਹਾ ਤਾਂ ਹੈ ਨਹੀਂ ਸੀ, ਆਪਾਂ ਹੱਥਾਂ ਨਾਲ ਹੀ ਐਂ ਬਣਾ ਲਈਆਂ ਏ, ਪਰ ਟੇਸਟੀ ਬਹੁਤ ਬਣੀਆਂ ਸੀ। ਤੇ ਆਪਣਾ ਤੇਲ ਹੋ ਗਿਆ ਗਰਮ ਨੋਰਮਲ ਜੀ। ਆਪਾਂ ਪਹਿਲਾਂ ਇਹਨੂੰ ਸਲੋ ਜਿਹੀ ਅੱਗ 'ਤੇ ਹੀ ਫਰਾਈ ਕਰਾਂਗੇ ਤਾਂ ਕਿ ਵਿੱਚ ਤੀਕਰ ਪੂਰਾ ਤਲੀਆਂ ਜਾਣ, ਤੇ ਸਲੋ ਸਲੋ ਅੱਗ 'ਤੇ ਹੀ ਕਰਨਾ ਹੈ ਆਪਾਂ ਕੰਮ। ਤੁਸੀਂ ਬੇਫਿਕਰ ਹੋ ਕੇ ਪਕਾ ਲਿਓ, ਬਿਲਕੁਲ ਕੱਚੀਆਂ ਨਹੀਂ ਰਹਿਣਗੀਆਂ ਜੇ ਤੁਸੀਂ ਸਲੋ ਅੱਗ 'ਤੇ ਪਕਾਓਗੇ ਤਾਂ ਇਹਨਾਂ ਨੂੰ। ਬਸ ਇਹਨਾਂ ਨੂੰ ਬਰਾਊਨ ਹੋ ਗਈਆਂ ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਹਾਂ ਜੀ। ਤੇ ਕੱਢ ਕੇ ਆਪਾਂ ਇਹਨੂੰ ਖੁੱਲ੍ਹੀ ਪਲੇਟ ਦੇ ਵਿੱਚ ਰੱਖ ਲਾਂਗੇ ਤੇ ਫਿਰ ਆਪਾਂ ਦੂਜਾ ਪੂਰ ਪਾਉਣੇ ਆ। ਸਲੋ ਅੱਗ 'ਤੇ ਹੀ ਕਰਿਓ ਜੀ ਤੁਸੀਂ। ਇਹ ਵੀ ਆਪਣੀਆਂ ਬਰਾਊਨ ਹੋ ਗਈਆਂ, ਹੁਣ ਆਪਾਂ ਇਹਨਾਂ ਨੂੰ ਵੀ ਕੱਢ ਲਾਂਗੇ ਤੇ ਆਪਣੇ ਸਾਰੇ ghujiya ਬਣ ਕੇ ਹੋ ਗਈਆਂ ਤਿਆਰ ਜੀ। ਤੇ ਤੁਸੀਂ ਵੀ ਬਣਾਇਓ ਤੇ ਹੋਲੀ ਨੂੰ ਇੰਜੋਏ ਕਰਿਓ ਤੇ ਸਾਰਿਆਂ ਨੂੰ ਹੈਪੀ ਹੋਲੀ ਜੀ। ਸੌਰੀ, ਮੈਂ ਪਹਿਲਾਂ ਭੁੱਲ ਗਈ ਸੀ ਸ਼ੁਰੂਆਤ ਦੇ ਵਿੱਚ। ਤੇ ਖੁਸ਼ੀਆਂ ਲੈ ਕੇ ਆਵੇ ਸਾਰਿਆਂ ਲਈ ਹੋਲੀ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ।